ਸਵਰਗ ਨਰਕ ਇਹ ਆ, ਤੁਸੀਂ ਜਿਉਂਦੇ ਜੀ ਸਭ ਕੁਝ ਨਾਮ ਬਾਣੀ ਕੁਝ ਜਪਿਆ ਨਹੀਂ, ਠੀਕ ਹੈ, ਧਨ ਦੌਲਤ ਸਭ ਕੁਝ ਕਮਾ ਲਿਆ, ਬੱਚਿਆਂ ਕੁਟੁੰਬ ਦੇ ਵਿੱਚ ਜੁੜੇ ਰਹੇ ਹੋ ਤੇ ਕੁਟੁੰਬ ਨਾਲ ਹੀ ਜੁੜ ਗਏ ਹੋ, ਉਹਨੂੰ ਹੀ ਆਪਣਾ ਸਮਝਣ ਲੱਗ ਗਏ, ਉਹਨੂੰ ਹੀ ਆਪਣਾ ਐਂਡ ਸਮਝਣ ਲੱਗ ਗਏ ਹੋ। ਫਿਰ ਐਂਡ ਤੇ ਹਸਪੀਟਲ ਪਏ ਹੋ ਤੇ ਬੱਚੇ ਤੁਹਾਡੇ ਬਾਹਰ ਆ, ਉਹ ਆ ਕੇ ਤੁਹਾਨੂੰ ਪੁੱਛ ਵੀ ਨਹੀਂ ਰਹੇ ਤੇ ਬਸ ਪੈਸੇ ਭੇਜ ਰਹੇ ਆ ਹਸਪੀਟਲ ਵਾਲੇ ਵੀ ਇਹਦਾ ਇਲਾਜ ਚੱਲੀ ਜਾਵੇ, ਸੁਸੂ ਪੋਟੀ ਜੋ ਟਾਇਲਟ ਬਾਥਰੂਮ ਉੱਪਰ ਕਰ ਰਿਹਾ, ਇਹਦੀ ਆਪ ਹੀ ਸਫਾਈ ਕਰੀ ਜਾਣ ਨਰਸਾਂ, ਸਾਨੂੰ ਨਾ ਦੇਖਣਾ ਪਵੇ, ਠੀਕ ਹੈ। ਉਹ ਨਰਕ ਭੋਗ ਰਿਹਾ ਜਿਉਂਦੇ ਜੀ। ਸਵਰਗ ਉਹ ਆ ਜਿਹੜਾ ਆਮ ਦੁਨਿਆਵੀ ਜ਼ਿੰਦਗੀ ਦੇ ਵਿੱਚ ਭਾਵੇਂ ਕਿਸੇ ਫੈਕਟਰੀ 'ਚ ਦਿਹਾੜੀ ਲਾ ਰਿਹਾ, ਪਰ ਸ਼ਾਮ ਨੂੰ ਘਰੇ ਆ ਕੇ ਬੱਚਿਆਂ ਨਾਲ ਰੋਟੀ ਪਾਣੀ ਸਾਂਝੀ ਕਰ ਰਿਹਾ ਤੇ ਸ਼ਾਮ ਨੂੰ ਉਹਦਾ ਸ਼ੁਕਰਾਨਾ ਕਰਕੇ ਪ੍ਰਮਾਤਮਾ ਦਾ ਮੰਦਿਰ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਸ਼ੁਕਰਾਨਾ ਕਰਦਾ ਤੇ ਆਰਾਮ ਦੀ ਨੀਂਦ ਸੌਂਦਾ, ਠੀਕ ਹੈ। ਤੇ ਸਵੇਰੇ ਉੱਠ ਕੇ ਫਿਰ ਉਹਦਾ ਸ਼ੁਕਰਾਨਾ, ਫਿਰ ਕੰਮ ਤੇ ਚਲੇ ਜਾਂਦਾ, ਠੀਕ ਹੈ। ਇੰਨਾ ਕੁ ਉਹਦਾ ਰੱਬ ਦਾ ਨਾਮ ਜਪਣਾ ਤੇ ਇੰਨਾ ਕੁ ਸਿੰਪਲ ਜ਼ਿੰਦਗੀ, ਠੀਕ ਹੈ, ਉਹ ਸਵਰਗ ਆ।
ਪਰ ਇਹ ਗਰੰਟੀ ਥੋੜ੍ਹੀ ਨਾ ਜਿਹੜਾ ਰੱਬ ਦਾ, ਨਹੀਂ, ਇਹ ਗਰੰਟੀ ਥੋੜ੍ਹੀ ਨਾ ਜਿਹੜਾ ਰੱਬ ਦਾ ਨਾਮ ਲੈ ਰਿਹਾ ਉਹਦੇ ਨਾਲ ਕੁਝ ਗਲਤ ਨਹੀਂ ਹੋਏਗਾ। ਉਹਦੇ ਨਾਲ ਵੀ ਤਾਂ ਦੁਨੀਆ ਜਦੋਂ ਉਹਦੀ
ਨਹੀਂ ਗਲਤ ਹੋਣਾ ਤੁਸੀਂ ਕਿਸ ਚੀਜ਼ ਨੂੰ ਮੰਨਦੇ ਆ?
ਹੂੰ
ਤੁਸੀਂ ਸਵਰਗ ਨਰਕ ਦਾ ਪਹਿਲਾ ਸਵਾਲ ਕੀਤਾ, ਮੈਂ ਉਸ ਚੀਜ਼ ਨੂੰ ਦੱਸਿਆ ਤੁਹਾਨੂੰ ਵੀ ਸਵਰਗ।
ਨਹੀਂ ਤੁਸੀਂ ਗੱਲ, ਨਹੀਂ, ਤੁਸੀਂ ਮੈਨੂੰ ਗੱਲ ਐਗਜ਼ਾਮਪਲ ਸਮਝਾਈ ਵੀ ਇੱਦਾਂ ਬੰਦਾ ਬਜ਼ੁਰਗ ਹੋ ਗਿਆ, ਉਹ ਹਸਪਤਾਲ ਦੇ ਵਿੱਚ ਬੈਠਾ ਹੈ, ਜ਼ਿੰਦਗੀ ਜੀ ਹੈ, ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ, ਤੇ ਜਿਹੜਾ ਰੱਬ ਦਾ ਨਾਮ ਲੈ ਰਿਹਾ ਉਹਦੇ ਨਾਲ ਵੀ ਇਹ ਸਭ ਕੁਝ ਹੋ ਹੀ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਹੁਣ ਉਹਦਾ ਵੀ ਫਰਕ ਦੇਖ ਲਓ। ਹੁਣ ਕੀ ਚੀਜ਼ ਹੈ, ਜਦੋਂ ਇੱਕ ਕਹਿੰਦੇ ਆ ਨਾ ਵੀ ਹਰ ਬਜ਼ੁਰਗ ਤੋਂ ਅਕਲ ਨਹੀਂ ਲੈਣੀ ਚਾਹੀਦੀ, ਕਿਉਂਕਿ ਮੂਰਖ ਵੀ ਉਮਰ ਦੇ ਮੁਤਾਬਕ ਬਜ਼ੁਰਗ ਹੁੰਦੇ ਆ, ਹੁੰਦੇ ਆ ਨਾ, ਉਮਰ ਤਾਂ ਸਾਰਿਆਂ ਦੀ ਬਜ਼ੁਰਗ ਹੋਣ ਦੀ ਆਣੀ ਹੈ, ਪਰ ਉਹ ਤੋਂ ਗਿਆਨ ਨਹੀਂ ਨਾ ਲੈ ਸਕਦੇ ਮੂਰਖ ਤੋਂ।
ਹੂੰ ਹੂੰ ਹਾਂਜੀ, ਗਿਆਨ ਨਹੀਂ ਲੈ ਸਕਦਾ।
ਉਸੇ ਤਰੀਕੇ ਇੱਕ ਨਰਕ ਭੋਗਣ ਵਾਲੇ ਦਾ ਨੂੰ ਵੀ ਦੁੱਖ ਆਉਂਦਾ, ਇੱਕ ਗਲਤ ਕੰਮ ਕਰਨ ਵਾਲੇ ਨੂੰ ਵੀ ਰੋਗ ਆਉਂਦਾ, ਇੱਕ ਚੰਗੇ ਕੰਮ ਕਰਨ ਵਾਲੇ ਨੂੰ ਵੀ ਰੋਗ ਆਉਂਦਾ।
ਹੂੰ
ਦੋਨਾਂ ਦੇ ਰੋਗ ਕੱਟਣ ਦੀ ਮਾਨਸਿਕ ਅਵਸਥਾ ਦਾ ਫਰਕ ਹੁੰਦਾ, ਠੀਕ ਹੈ। ਹੁਣ ਜਿਹੜਾ ਤਾਂ ਬੰਦਾ ਰੱਬ ਦਾ ਨਾਮ, ਜ਼ਿਆਦਾਤਰ ਲੋਕੀ ਕਹਿੰਦੇ ਰੱਬ ਦਾ ਨਾਮ ਬਹੁਤ ਜ਼ਿਆਦਾ, ਉਹਨੂੰ ਤਾਂ ਦੁੱਖ ਹੀ ਦੁੱਖ ਬੜੇ ਆਉਂਦੇ ਆ, ਹਨਾ,
ਹਾਂ, ਲੋਕੀ ਕਹਿੰਦੇ ਆ ਵੀ ਇਹ ਤਾਂ ਰੱਬ ਦਾ ਨਾਮ ਇੰਨਾ ਲੈ ਲੈਂਦਾ, ਸਾਰੇ ਦੁੱਖ ਹੀ ਇਹਨੂੰ ਆ ਗਏ ਨੇ।
ਦੁੱਖ ਹੀ ਦੁੱਖ ਇਹਨੂੰ ਆਉਂਦੇ ਆ।
ਹੂੰ
ਹੁਣ ਮੈਂ ਪਿਛਲੀ ਵਾਰ ਵੀ ਇੱਕ ਇੰਟਰਵਿਊ 'ਚ ਗੱਲ ਕੀਤੀ ਵੀ ਦੇਖੋ, ਜਿਹੜੇ ਧਰਮੀ ਇਨਸਾਨ ਨੇ ਨਾ, ਭਾਵੇਂ ਗੁਰੂ ਸਾਹਿਬ ਖੁਦ, ਉਹਨਾਂ ਨੇ, ਹੁਣ ਗੁਰੂ ਸਾਹਿਬ ਤਾਂ ਆਪਣੇ ਆਪ 'ਚ ਉਸ ਅਕਾਲ ਪੁਰਖ ਦੀ ਜੋਤ ਸੀ, ਤੇ ਉਹਨਾਂ ਦੇ ਤਾਂ ਬੱਚੇ ਵੀ ਸ਼ਹੀਦ ਕਰਤੇ, ਛੋਟੇ ਸਾਹਿਬਜ਼ਾਦੇ, ਹਨਾ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰਿਵਾਰ ਸਰਬੰਸੀ ਵਾਰ ਦਿੱਤਾ ਉਹਨਾਂ ਨੇ, ਕੁਛ ਰੱਖਿਆ?
ਹੂੰ ਹੂੰ
ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣਾ ਦੇਖੋ ਆਪਣਾ ਬਲੀਦਾਨ ਦਿੱਤਾ, ਸੱਚ ਦੇ ਲਈ ਦਿੱਤਾ, ਧਰਮ ਦੇ ਲਈ ਦਿੱਤਾ।
ਹੂੰ
ਤੇ ਹਾਂ ਦੇਖ, ਉਹ ਧਰਮ ਤੇ ਚੱਲੇ ਨਾ, ਸੱਚ ਦੇ ਲਈ ਚੱਲੇ ਨਾ, ਦੁੱਖ ਭੋਗਣਾ ਪਿਆ।
ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਦਾ ਕਲੇਜਾ ਉਹਨਾਂ ਦੇ। ਹੂੰ
ਤੇ ਹੁਣ ਗੱਲ ਕਿ ਉਹਨਾਂ ਦੀ ਮਾਨਸਿਕ ਅਵਸਥਾ ਸੁੱਖ ਦੇ ਵੱਲ ਹੈ।
ਉਹ ਕਹਿੰਦੇ ਵੀ ਤੇਰੇ ਤੋਂ ਵਿਛੜਨਾ ਸਾਡੇ ਲਈ ਦੁੱਖ ਆ, ਸਰੀਰਕ ਦੁੱਖ ਨੂੰ ਦੁੱਖ ਨਹੀਂ ਮੰਨਦੇ ਉਹ। ਠੀਕ ਹੈ, ਉਹਨੇ ਮਾਨਸਿਕ ਅਵਸਥਾ, ਉਹ ਕਹਿੰਦੇ ਹੁਣ ਦੇਖੋ ਬੰਦ ਬੰਦ ਕੱਟਣ ਦਾ ਉਹਨਾਂ ਦਾ ਹੁਕਮ ਹੋਇਆ ਭਾਈ ਮਣੀ ਸਿੰਘ ਜੀ ਦਾ, ਹਨਾ?
ਭਾਈ ਮਨੀ ਸਿੰਘ, ਭਾਈ ਮਨੀ ਸਿੰਘ।
ਤੇ ਉਹ ਕਹਿੰਦੇ ਵੀ ਭਾਈ ਗੁੱਟ ਤੋਂ ਨਹੀਂ, ਇੱਥੋਂ ਕੱਟ, ਪੋਟਿਆਂ ਤੋਂ ਕੱਟ।
ਇੱਥੋਂ ਕੱਟ, ਹੂੰ
ਮਾਨਸਿਕ ਅਵਸਥਾ ਉਹਨਾਂ ਦੀ ਅਡੋਲ ਸੀ ਨਾ, ਅਡੋਲਤਾ ਸੀ, ਉਹ ਚੜ੍ਹਦੀ ਕਲਾ, ਉਹਨਾਂ ਦੇ ਦੁੱਖ ਨਹੀਂ ਆ।
ਹੂੰ ਹੂੰ
ਚਰਖੜੀਆਂ ਤੇ ਚੜ੍ਹ ਗਏ, ਉਹ ਕਹਿੰਦੇ ਧੰਨ ਚਰਖੜੀ ਜਿਹੜੀ ਇਹ ਸਰੀਰ ਦੀ ਜੇਲ੍ਹ ਨੂੰ ਛੁਡਵਾ ਕੇ ਮੈਨੂੰ ਤੇਰੇ ਨਾਲ ਮਿਲਵਾ ਰਹੀ ਆ।
ਹੂੰ
ਹੁਣ ਜਿਹੜੇ ਇਸੇ ਤਰ੍ਹਾਂ ਹੁਣ ਕ੍ਰਿਸ਼ਨ ਜੀ ਦਾ ਮੈਂ ਐਗਜ਼ਾਮਪਲ ਲੈਣਾ, ਨਾਲ ਗੁਰੂ ਸਾਹਿਬ ਦੇ ਆਪਾਂ ਗੱਲ ਕਰ ਰਹੇ ਹਾਂ। ਹੁਣ ਕ੍ਰਿਸ਼ਨ ਜੀ ਦਾ ਕਿੱਡਾ ਵੱਡਾ ਭਗਤ ਹੋਇਆ ਉਹ, ਜਿਹਨੇ ਕਿਹਾ ਵੀ ਤੁਸੀਂ ਮੇਰੇ ਘਰ ਜਨਮ ਲਿਓ, ਹਨਾ?
ਹੂੰ
ਕਿੱਡਾ ਜਪੀ ਤਪੀ ਹੋਊਗਾ, ਕਿੰਨੇ ਯੁੱਗ ਉਹਨੇ ਤਪੱਸਿਆ ਕੀਤੀ। ਉਹਨੇ ਕਿਹਾ ਵੀ ਰੱਬਾ ਤੂੰ ਹੀ ਮੇਰੇ ਘਰੇ ਜਨਮ ਲਈ, ਤੇ ਉਹਨਾਂ ਨੇ ਉਹਦੇ ਘਰੇ ਜਨਮ ਲੈਣਾ ਸੀ, ਉਹਨੂੰ ਕਿੱਥੇ ਰੱਖਿਆ?
ਹੂੰ
ਜੇਲ੍ਹ 'ਚ।
ਜੇਲ੍ਹ 'ਚ,
ਭਾਜੀ ਪ੍ਰੈਗਨੈਂਟ ਲੇਡੀ ਦਾ ਜੇਲ੍ਹ 'ਚ ਹੋਣਾ, ਤੇ ਉਹਨੂੰ ਕਿੰਨੇ ਤਰੀਕੇ ਤਸੀਹੇ ਮਿਲਣੇ।
ਜੇਲ੍ਹ 'ਚ ਨਾ।
ਉਹ ਇਹ ਨਾ ਉਹ ਕਿਤੇ ਤਾਨਾ ਮਾਰ ਰਿਹਾ ਰੱਬ ਨੂੰ ਵੀ ਕ੍ਰਿਸ਼ਨ ਜੀ ਤੁਸੀਂ ਮੇਰੇ ਘਰ ਜਨਮ ਲਿਆ, ਤੁਸੀਂ ਜੇਲ੍ਹ 'ਚ ਦੱਸ ਰੱਖਿਆ। ਐਕਚੁਅਲ 'ਚ ਕੀ ਹੈ, ਮਾਨਸਿਕ ਅਵਸਥਾ ਜਿਹੜੀ ਸੁਰਤ ਦਾ ਲੈਵਲ ਹੈ ਨਾ, ਉਹ ਅਡੋਲਤਾ ਦਾ ਆ।
ਹੂੰ
ਸਰੀਰਕ ਦੁੱਖ ਉਹਨਾਂ ਲਈ ਦੁੱਖ ਨਹੀਂ ਆ ਭਗਤਾਂ ਲਈ। ਠੀਕ ਹੈ, ਧਰੂ ਭਗਤ ਨੂੰ ਭੇਜਿਆ,
ਹੂੰ
ਠੀਕ ਹੈ, ਜੰਗਲ 'ਚ ਜਾਣਾ ਪੈ ਗਿਆ। ਪ੍ਰਹਿਲਾਦ ਨੂੰ ਭੇਜਿਆ, ਦੇਖੋ ਅੱਗ 'ਚ ਹੋਲਿਕਾ ਲੈ ਕੇ ਬਹਿ ਗਈ, ਹਨਾ?
ਹੂੰ
ਹੁਣ ਗੱਲ ਇਹ ਹੈ ਕਿ ਜਿਹੜੇ ਭਗਤ ਜਾਂ ਕੋਈ ਵੀ ਪਰਮਾਤਮਾ ਦਾ ਨਾਮ ਜਪਦੇ ਆ ਨਾ, ਉਹਨਾਂ ਦੇ ਪੁਰਾਣੇ ਕਈ ਕਰਮ ਐਸੇ ਰਹਿੰਦੇ ਹੁੰਦੇ ਆ, ਉਹਨਾਂ ਚੀਜ਼ਾਂ ਦਾ ਨਿਪਟਾਰਾ ਵੀ ਕਰ ਰਹੇ ਹੁੰਦੇ ਆ। ਕਈ ਜਣੇ ਗਲਤ ਅਰਦਾਸ ਵੀ ਗਲਤ ਮੰਗ ਲੈਂਦੇ ਆ, ਕਰ ਲੈਂਦੇ ਆ। ਉਹ ਕੀ ਕਹਿੰਦੇ ਵੀ ਸਾਡਾ ਨਾ ਰੱਬਾ ਬਸ ਇਸੇ ਵਾਰ ਨਿਬੇੜ ਦੇ, ਹੋਰ ਨਾ ਜਨਮ ਦੇਈਂ। ਉਹ ਫਿਰ ਕੀ ਭਾਜੀ, ਹੁਣ ਲਿਖਿਆ ਮੇਰੇ ਐਗਜ਼ਾਮਪਲ ਹੈ, ਜੇ ਮੇਰੇ 10 ਜਨਮ ਲੈਣੇ ਲਿਖੇ ਹੋਏ ਆ, ਠੀਕ ਹੈ, 10 ਜਨਮ ਲੈਣੇ ਲਿਖੇ, ਇੱਕ 'ਚ 20 ਵਾਰ ਦੁੱਖ ਲਿਖਿਆ, ਇੱਕ 'ਚ 30 ਲਿਖਿਆ, ਇੱਕ ਵਾਰ 40 ਲਿਖਿਆ, ਇੱਕ ਵਾਰ 'ਚ 2 ਕੁ ਵਾਰ ਲਿਖਿਆ ਆ, ਠੀਕ ਹੈ। ਹੁਣ ਮੈਂ ਉਹ ਸਾਰਿਆਂ ਦਾ ਕਿਹਾ ਵੀ ਰੱਬਾ ਮੈਂ ਉਹ 10 ਜਨਮ ਲੈਣਾ ਇੱਕੋ ਵਾਰ 'ਚ ਹੀ ਨਿਬੇੜ ਦੇ। ਹੁਣ ਭਾਜੀ ਜਿਹੜੇ 100 ਦੁੱਖ ਆ ਫਿਰ ਮੈਨੂੰ ਇੱਕੋ 'ਚ ਭੋਗਣੇ ਪੈਣੇ ਕਿ ਨਹੀਂ? ਅਰਦਾਸ ਵੀ ਤਾਂ ਆਪ ਮੰਗ ਲਈ ਮੈਂ, ਠੀਕ ਹੈ। ਕਈ ਵਾਰ ਅਰਦਾਸ ਵੀ ਗਲਤ ਕਰ ਲੈਂਦੇ ਹਾਂ ਅਸੀਂ। ਹਮੇਸ਼ਾ ਅਰਦਾਸ ਇਹ ਕਰੋ ਕਿ ਸੱਚੇ ਪਾਤਸ਼ਾਹ ਉਹ ਪਰਮਾਤਮਾ ਤੇਰੀ ਰਜ਼ਾ ਦੇ ਵਿੱਚ ਰਹੀਏ, ਤੂੰ ਸਾਨੂੰ ਜਿਵੇਂ ਤੈਨੂੰ ਭਾਉਂਦਾ, ਤੂੰ ਇਸ ਸੰਸਾਰ ਤੇ ਵੀ ਲੈ ਕੇ ਆਉਣ ਵਾਲਾ ਆਪ ਹੀ ਆ, ਤੇ ਜਿਵੇਂ ਤੈਨੂੰ ਭਾਉਂਦਾ, ਜਿਹਦੇ 'ਚ ਤੇਰੀ ਖੁਸ਼ੀ ਆ, ਉਹ ਸੁੱਖ ਸਾਨੂੰ ਦੇਈਂ, ਠੀਕ ਹੈ। ਜਿੱਦਾਂ ਦਾ ਤੈਨੂੰ ਭਾਉਂਦਾ ਉੱਦਾਂ ਦਾ ਜੀਵਨ ਸਾਨੂੰ ਦੇਈਂ, ਤੇ ਆਪਣਾ ਨਾਮ ਤੂੰ ਆਪ ਜਪਾ।
ਪਰ ਕਹਿੰਦੇ ਨਾਮ ਸਿਮਰਨ ਕਰਨ ਵਾਲਾ ਦਾ ਜਨਮ ਮਰਨ ਤੋਂ ਦੂਰ ਹੋ ਜਾਂਦਾ।
ਦੇਖੋ ਜਨਮ ਮਰਨ ਤੋਂ ਦੂਰ ਐਵੇਂ ਨਹੀਂ ਹੁੰਦਾ ਇੱਕੋ ਦਮ, ਠੀਕ ਹੈ। ਹੁਣ ਕਈ ਵਾਰ ਤੁਹਾਡੇ ਮੋਬਾਈਲ 'ਚ ਇਕੱਲਾ ਮੈਸੇਜ ਆਉਂਦਾ, ਤੁਸੀਂ ਕਿੰਨੇ ਕੁ ਮੈਸੇਜ ਰੀਡ ਕਰਦੇ ਆ? ਨਹੀਂ ਕਰਦੇ ਨਾ, ਬਹੁਤ ਘੱਟ ਕਰਦੇ, ਬਹੁਤ ਘੱਟ।
ਬਹੁਤ ਘੱਟ, ਬਹੁਤ ਘੱਟ।
ਹੁਣ ਕਈਆਂ ਨੂੰ ਇੱਕ ਜਨਮ 'ਚ ਇਕੱਲਾ ਮੈਸੇਜ ਹੀ ਮਿਲਦਾ, ਠੀਕ ਹੈ। ਕਈ ਜਣੇ ਦੂਜੇ ਜਨਮ 'ਚ ਮੈਸੇਜ ਨੂੰ ਰੀਡ ਕਰ ਲੈਂਦੇ ਆ, ਫਿਰ ਤੀਜੇ ਜਨਮ 'ਚ ਉਸ ਮੈਸੇਜ ਕਰਕੇ ਉਸ ਜਗ੍ਹਾ ਤੇ ਪਹੁੰਚ ਜਾਂਦੇ ਆ, ਫਿਰ ਰੀਚਾਰਜ ਕਰਾ ਲੈਂਦੇ ਆ। ਠੀਕ ਹੈ। ਇਸ ਤਰ੍ਹਾਂ ਪਰਮਾਤਮਾ ਦੇ ਨਾਮ ਨਾਲ ਜੁੜਨਾ, ਪੁਰਬ ਜਨਮ ਹਮ ਤੁਮਰੇ ਸੇਵਕ, ਇਹ ਅੱਡ ਅੱਡ ਸਟੈਪ ਬਾਏ ਸਟੈਪ ਅੱਗੇ ਦੀ ਅੱਗੇ ਵੱਧ ਜਾਂਦੇ ਆ। ਪਰ ਜਿਹੜਾ ਜਿੰਨਾ ਸਮਾਂ ਜਿੱਥੇ ਬਿਤਾਉਣਾ ਲਿਖਿਆ ਹੋਇਆ, ਉਹ ਜਦੋਂ ਉਹ ਪੂਰਨਤਾ ਹੋ ਜਾਂਦੀ ਹੈ, ਫਿਰ ਪਰਮਾਤਮਾ ਓਨੇ ਕਰਮ ਉਸ ਛੇਤੀ ਕੱਟ ਦਿੰਦਾ। ਠੀਕ ਹੈ। ਗੁਰ ਕਾ ਸ਼ਬਦ ਜਿਹੜਾ ਨਾ, ਪਰਮਾਤਮਾ ਦਾ ਸ਼ਬਦ ਹੈ, ਕਾਟੈ ਕੋਟ ਕਰਮ, ਉਹ ਕੋਟਾਂ ਹੀ ਕਰਮਾਂ ਨੂੰ ਕੱਟ ਦਿੰਦਾ।
ਹੂੰ
ਠੀਕ ਹੈ। ਪਰ ਗੱਲ ਹੈ ਕਿ ਉਹਦੇ ਨਾਲ ਪਿਆਰ ਤੁਹਾਡਾ ਕਿੰਨੀ ਛੇਤੀ ਪੈਂਦਾ, ਤੁਸੀਂ ਉਹਨੂੰ ਸਮਰਪਣ ਕਿੰਨੀ ਛੇਤੀ ਕਰਦੇ ਆ, ਇਹ ਤੇ ਡਿਪੈਂਡ ਆ।
ਹੂੰ
ਠੀਕ ਹੈ। ਜੇ ਤੁਹਾਡਾ ਸਮਰਪਣ, ਸਰੈਂਡਰ ਜਿਹੜਾ ਤੁਹਾਡਾ ਬਹੁਤ ਸਹੀ ਫੋਕਸ ਹੋ ਕਰਕੇ ਤੁਸੀਂ ਆਪਣੇ ਅੰਦਰ, ਤੁਸੀਂ ਕਹੋ ਮੈਂ ਸੰਸਾਰੀ ਵੀ ਰਹਿਣਾ, ਠੀਕ ਹੈ, ਸੰਸਾਰੀ ਰਹਿ ਕਰਕੇ ਮੈਂ ਝੂਠ ਵੀ ਬੋਲਣੇ ਆ, ਮੈਂ ਉਹ ਵੀ ਕਰਨੇ ਆ, ਪਰ ਰੱਬ ਦਾ ਗੁਰਦੁਆਰੇ ਮੱਥਾ ਟੇਕ ਆਇਆ ਕਰੋ। ਜਾਂਦੇ ਜਾਂਦੇ ਲੰਘਦੇ, ਉਹ ਵੀ ਪੂਰੀ ਤੌਰ ਤੇ ਨਹੀਂ ਲੰਘਦੇ ਐਂ।
ਮੈਂ ਠੀਕ ਦਿੰਦਾ।
ਠੀਕ ਹੈ। ਇਹ ਕਰਮਕਾਂਡੀ ਲੋਕਾਂ ਦੇ ਕੰਮ, ਇਹ ਸਿਸਟਮ ਨਹੀਂ ਹੈ। ਠੀਕ ਹੈ। ਜਾਂ ਜਾਂਦੇ ਕਈ ਬਜ਼ੁਰਗਾਂ ਨੂੰ, ਇੱਥੋਂ ਤਾਂ ਰੱਬ ਦੀ ਗੱਲ ਛੱਡੋ, ਆਪਣੇ ਬਜ਼ੁਰਗਾਂ ਨੂੰ ਹਾਂਜੀ ਸਤਿ ਸ਼੍ਰੀ ਅਕਾਲ ਜੀ ਐਂ ਕਰਦੇ, ਬੱਚੇ ਉਹ ਵੀ ਲਾਉਂਦੇ, ਹਾਂ ਉਹ ਵੀ ਮੁੜ ਜਾਂਦੇ ਆ, ਪੂਰਾ ਨਹੀਂ ਲਾਉਂਦੇ, ਹਨਾ।
ਪੈਰੀਂ ਹੱਥ ਵੀ ਨੀ ਲਾਉਂਦੇ, ਗੋਡੇ ਹੱਥ ਤੋਂ ਮੁੜ ਜਾਂਦੇ।
ਤੇ ਇਸੇ ਤਰ੍ਹਾਂ ਰੱਬ ਨੂੰ ਵੀ ਖੇਡ ਬਣਾਇਆ ਲੋਕਾਂ ਨੇ। ਆਪਣੇ ਦੁੱਖ, ਆਮ ਜਿਹੜਾ ਇਨਸਾਨ ਆ ਉਹ ਦੁੱਖ ਸੁੱਖ ਦੇ ਵਿੱਚ ਫਸਿਆ ਹੋਇਆ, ਰੱਬ ਨੂੰ ਤਾਂ ਜਾਂਦਾ, ਉਹਦੇ ਕੋਲੇ ਆਪਣੀਆਂ ਮੰਨਤਾਂ ਤਾਂ ਮੰਗਦਾ ਆ। ਬਲਕਿ ਪ੍ਰਮਾਤਮਾ ਦਾ ਲੇਵਾ ਦੇਵੀ ਨਾ ਕੋਈ ਆ, ਉਹਨੂੰ ਥੋੜ੍ਹੀ ਆ ਤੁਹਾਡੀ ਕਰੰਸੀ ਚਾਹੀਦੀ ਆ ਵੀ ਮੈਨੂੰ ਡਾਲਰ ਚੜਾ, ਮੈਨੂੰ ਰੁਪਏ ਚੜਾ, ਉਹਨੂੰ ਨਹੀਂ ਚਾਹੀਦੇ। ਉਹਨੂੰ ਤੁਹਾਡੇ ਸਵਾਸ ਚਾਹੀਦੇ ਆ, ਤੁਹਾਡਾ ਪਿਆਰ ਚਾਹੀਦਾ। ਤੁਹਾਡਾ ਜਿਹੜਾ 24 ਘੰਟੇ ਜਿੰਨੇ ਸਵਾਸ ਲਏ ਉਹਦੇ ਵਿੱਚ ਦਸਵੰਧ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟੇ ਜੋ ਕਿੰਨੇ ਸੋ ਲਾਭ, ਹਨਾ।
ਹੂੰ
ਜੋ ਤੁਸੀਂ ਜਿੰਨਾ ਵੀ ਸਮਾਂ ਕੱਢ ਸਕਦੇ ਹੋ ਉਹ ਸਵਾਸਾਂ ਦਾ ਉਹ ਦਸਵੰਧ ਕੱਢੋ, ਉਹ ਜਿੰਨਾ ਵੀ ਭਾਵੇਂ 1 ਮਿੰਟ ਵੀ ਉਹਦਾ ਨਾਮ ਜਪੋ, ਪਰ ਉਹਦੇ ਨਾਲ ਪਿਆਰ ਤਾਂ ਪਾਓ।
ਹੂੰ
ਠੀਕ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ।
ਪਿੰਡਾਂ ਚ। ਹੂੰ
ਠੀਕ ਹੈ। ਤੇ ਉਹਦੇ ਨਾਲ ਪਿਆਰ ਜਿਹੜਾ ਇਸੇ ਤਰ੍ਹਾਂ ਪੈਂਦਾ ਆ, ਤੇ ਉਹ ਤੁਹਾਨੂੰ ਸਾਰੇ ਪਾਸੇ ਆਨੰਦ ਆਉਣਾ ਚਾਹੀਦਾ।
ਹੂੰ।
ਉਹ ਭਾਵੇਂ ਕਿਸੇ ਤਰੀਕੇ ਕੋਈ ਵੀ ਧਰਮੀ ਬੰਦਾ ਕਿਸੇ ਵੀ ਤਰੀਕੇ ਰੱਬ ਦਾ ਨਾਮ ਲੈ ਰਿਹਾ, ਉਹਦੇ ਨਾਲ ਪਿਆਰ।